ਬਾਰੇ ਪਤਾ ਹੈ, ਕੋਈ ਹੋਰ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਆਵੇ, ਉਹਨੂੰ ਕਿਸੇ ਚੰਗੇ ਜਾਂ ਬੁਰੇ ਬਾਰੇ ਪਤਾ ਨਹੀਂ, ਉਹ ਉੱਥੇ ਕਾਮਯਾਬ ਨਹੀਂ ਹੋ ਸਕਦਾ। ਜਿਸ ਪੁਲਿਸ ਅਧਿਕਾਰੀ ਨੂੰ, ਜਿਸ ਸਿਵਲ ਪ੍ਰਸ਼ਾਸਨ ਵਾਲੇ ਨੂੰ ਇਹ ਪਤਾ ਹੈ ਕਿ ਇਹ ਇਸ ਪਾਸੇ ਮਾੜਾ ਬੰਦਾ ਹੈ, ਇਸ ਪਾਸੇ ਚੰਗਾ ਹੈ, ਉਹ ਜਨਤਾ ਦੀ ਜਾਨ ਮਾਲ ਦੀ ਹਿਫਾਜ਼ਤ ਦੇ ਵਾਸਤੇ, ਹੋਰ ਨਿਆਂਇਕ ਜਿਹੜੀਆਂ ਸੁਵਿਧਾਵਾਂ ਹੁੰਦੀਆਂ ਉਹਨਾਂ ਦੇ ਵਾਸਤੇ ਪ੍ਰਬਲ ਹੁੰਦਾ ਹੈ ਤੇ ਸਹੀ ਕਰ ਪਾਉਂਦਾ। ਸਾਡਾ ਨੀਅਤ ਇਹ ਹੈ, ਪ੍ਰੀਤਮ ਸਿੰਘ ਇੱਕ ਮਿਹਨਤੀ ਤਜਰਬੇਕਾਰ ਥਾਣੇਦਾਰ ਸਾਹਿਬ ਨੇ ਔਰ ਲਾਇਕ ਨੇ, ਕੁਆਲੀਫਾਈਡ ਨੇ ਡਿਪਾਰਟਮੈਂਟ ਦੇ ਵਿੱਚ। ਇਹ ਹਮੇਸ਼ਾ ਇਹਨਾਂ ਦੀ ਨੀਅਤ ਇਹ ਰਹੀ ਹੈ ਤੇ ਮੇਰਾ ਵੀ ਤੁਹਾਨੂੰ ਭਰੱਪੇ ਦੇ ਤੌਰ ਤੇ, ਪਰਿਵਾਰਕ ਤੌਰ ਤੇ, ਅਸੀਂ ਪ੍ਰਸ਼ਾਸਨ ਅਧਿਕਾਰੀ ਨਹੀਂ ਬਲਕਿ ਤੁਹਾਡੇ ਪਰਿਵਾਰਕ ਮੈਂਬਰ ਹਾਂ। ਕੋਈ ਵੀ ਕੰਮਕਾਰ ਹੈ, ਆਪਾਂ ਸਾਂਝੇ ਤੌਰ ਤੇ ਦਾ ਹੱਲ ਕਰਨਾ, ਕਰਦੇ ਰਹਾਂਗੇ। ਠੀਕ ਹੈ ਜੀ? ਠੀਕ ਹੈ, ਧੰਨਵਾਦ। ਚਲੀਏ ਆਪਾਂ ਕੋਈ ਵਿਚਾਰ ਕਰਨੇ ਨੇ। ਹਾਂਜੀ ਸਰ।
ਹਰਿਆਲੀ ਸਾਹਿਬ ਦੇ ਕੋਲ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰੇਮਸਰ ਬਿਲਾਸਪੁਰ ਵੱਲੋਂ ਅਤੇ ਰਾਮਬਾਗ ਕਮੇਟੀ ਵੱਲੋਂ ਅਤੇ ਸਮੂਹ ਸੰਗਤ ਅਤੇ NRI ਵੀਰਾਂ ਵੱਲੋਂ ਜੋ ਰਿਫਲੈਕਟਰ ਲਾਉਣ ਦਾ ਕੰਮ ਸ਼ੁਰੂ ਕੀਤਾ ਗਿਆ, ਉਹਦੇ ਵਿੱਚ ਮੁੱਖ ਮਹਿਮਾਨ ਪ੍ਰੀਤਮ ਸਿੰਘ ਜੀ ਹੋਏ। ਆਪਣਾ ਪ੍ਰੀਤਮ ਸਿੰਘ ਜੀ ਆਏ, ਉਹਨਾਂ ਨੇ ਉਦਘਾਟਨ ਕੀਤਾ ਤੇ ਉਸ ਤੋਂ ਬਾਅਦ ਅਸੀਂ ਬੜੇ ਕਰਮਾਂ ਵਾਲੇ ਆ, ਸਰਦਾਰ ਪ੍ਰੀਤਮ ਸਿੰਘ ਜੀ, ਸਰਦਾਰ ਪੂਰਨ ਸਿੰਘ ਜੀ SHO ਸਾਹਿਬ, ਉਹ ਵੀ ਆ ਗਏ। ਅਸੀਂ ਕਹਿੰਦੇ ਵੀ ਦੋ ਅਫੀਸਰ ਆਏ ਆ, ਸਾਡੀ ਬੜੀ ਖੁਸ਼ੀ ਦੀ ਗੱਲ ਆ। ਸਾਰੀਆਂ ਸੰਗਤਾਂ ਵੱਲੋਂ ਇਹਨਾਂ ਦਾ ਧੰਨਵਾਦ ਕੀਤਾ ਗਿਆ ਤੇ ਉਹਨਾਂ ਨੇ ਸਾਨੂੰ ਇਹ ਇੱਕ ਵਧੀਆ ਕਾਰਜ ਦੇ ਤੌਰ ਤੇ ਕਿਹਾ ਵੀ ਜੇ ਕਿਸੇ ਇਨਸਾਨ ਦੀ ਇੱਕ ਦੀ ਜਾਨ ਵੀ ਬਚ ਜੇ ਤਾਂ ਉਹ ਬਹੁਤ ਚੰਗੀ ਗੱਲ ਹੈ। ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਕਿਸੇ ਨਿਰਸਵਾਰਥ, ਕਿਸੇ ਬਿਨਾਂ ਪਾਰਟੀ ਬਾਜੀ ਤੋਂ ਉੱਪਰ ਸਾਡੀਆਂ ਸਾਰੀਆਂ ਸੰਗਤਾਂ ਜਿਹੜੀਆਂ ਇਹ ਸੇਵਾ ਕਰ ਰਹੀਆਂ ਤੇ ਸੇਵਾ ਕਰਦੀਆਂ ਰਹਿਣਗੀਆਂ। ਅਸੀਂ ਇੱਥੇ ਆਏ ਪੂਰਨ ਸਿੰਘ ਦਾ ਤੇ ਸਾਡੇ ਪ੍ਰੀਤਮ ਸਿੰਘ ਜੀ ਦਾ, SHO ਦਾ ਤੇ ਇਹ SI ਸਾਹਿਬ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਕੋਈ ਸਾਥੋਂ ਬੋਲਦਿਆਂ ਤੋਂ ਗਲਤੀ ਹੋਵੇ ਤਾਂ ਮਾਫ ਕਰਨਾ। ਸਾਨੂੰ ਲੜਾਈ ਝਗੜੇ ਛੱਡ ਕੇ ਸਾਨੂੰ ਇਹਨਾਂ ਗੱਲਾਂ ਦੇ ਵਿੱਚ ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਤਾਂ ਕਿ ਮਨੁੱਖਤਾ ਬਚੇ। ਤਿੰਨ ਕੰਮਾਂ ਦਾ ਤਹੱਈਆ ਕੀਤਾ ਸੀ, ਇੱਕ ਦਰਖਤ ਲਾਉਣੇ ਆ, ਇੱਕ ਪਾਣੀ ਸਾਫ਼ ਦਾ ਵਾਟਰ ਕੂਲਰ ਲਾਇਆ ਲੋਕਾਂ ਦੇ ਸਹਿਯੋਗ ਨਾਲ, ਤੇ ਇੱਕ ਵਾਤਾਵਰਨ ਸੰਬੰਧੀ ਬੂਟੇ ਲਾ ਰਹੇ ਹਾਂ, ਤੇ ਤੀਜਾ ਰਿਫਲੈਕਟਰਾਂ ਦਾ ਕੰਮ ਹੈ। ਅਗਲਾ ਕੰਮ ਵੀ ਜਿਵੇਂ ਵਾਟਰ ਕੂਲਰ ਪੁਲਾਂ ਤੇ ਲਾਇਆ, ਜਿੱਥੇ ਕਿਤੇ ਵੀ ਹੋਰ ਹੋਊਗਾ, ਸੰਗਤ ਵੱਲੋਂ ਹੈਗੇ ਵੀ ਆਪਾਂ ਕਰਕੇ ਸਰਵਾ ਜਿੰਨੀ ਕੁ ਜੋਗੇ ਸਾਰੀ ਸੰਗਤ ਇਹ ਉਹ ਚ ਯੋਗਦਾਨ ਪਾਊਗੀ। ਇਹ ਅਸੀਂ ਵਿਸ਼ਵਾਸ ਦਿੰਦੇ ਵੀ ਨਿਰਸਵਾਰਥ ਕੰਮ ਹੋਊਗਾ, ਕਿਸੇ ਨਾਲ ਕੋਈ ਇਸ ਗੱਲ ਦਾ ਨਹੀਂ, ਪਾਰਟੀ ਬਾਜੀ ਨਹੀਂ ਹੋਊਗੀ। ਅਸੀਂ ਇਹਨਾਂ ਦੋਨਾਂ ਆਏ ਹੋਏ ਅਫੀਸਰ ਦਾ ਧੰਨਵਾਦ ਕਰਦੇ, ਨਾਲ ਜਿਹਨੇ ਮੁਲਾਜ਼ਮ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਹੀਂ ਨਹੀਂ ਪ੍ਰੈਸ ਪੱਤਰਕਾਰ ਆ, ਭਰਾ ਆਏ ਆ, ਅਸੀਂ ਇਹਨਾਂ ਨੂੰ ਮਾੜਾ ਜਿਹਾ ਫੋਨ ਕਰੀਏ ਉਦੋਂ ਹੀ ਆ ਜਾਂਦੇ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੁੱਚੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਆਜੋ। ਚੰਗਾ ਜੀ।
ਇੱਕ ਇੱਧਰ ਲਾ ਦਿਓ।
ਸਰ, ਜਿਹੜਾ ਤੁਸੀਂ ਰਿਫਲੈਕਟਰ ਲਾਉਣ ਦਾ ਕੰਮ ਸ਼ੁਰੂ ਕੀਤਾ, ਕੀ ਕਹੋਗੇ ਜੀ ਇਹਦੇ ਬਾਰੇ?
ਇਹ ਸਰ, ਜਿਹੜੀ ਰਾਮਬਾਗ ਕਮੇਟੀ ਤੇ ਗੁਰਦੁਆਰਾ ਪ੍ਰੇਮਸਰ ਕਮੇਟੀ ਨੇ ਇਹ ਪ੍ਰਬੰਧ ਕੀਤਾ ਰਿਫਲੈਕਟਰ ਲਾਉਣ ਦਾ। ਇਹਦੇ ਐਕਸੀਡੈਂਟ ਬਹੁਤ ਹੁੰਦੇ ਆ। ਜਦੋਂ ਰਿਫਲੈਕਟਰ ਮਗਰ ਨਾ ਹੋਵੇ ਤਾਂ ਜਾਂ ਅਗਲੇ ਪਾਸੇ ਜਾਣ ਲੱਗੀ ਚੀਜ਼ ਦਾ ਪਤਾ ਨਹੀਂ ਲੱਗਦਾ ਤੇ ਇਸ ਕਰਕੇ ਕਿਸੇ ਬੰਦੇ ਦੀ ਜਾਨ ਬਚ ਜਾਂਦੀ। ਬਹੁਤ ਵਧੀਆ ਉਪਰਾਲਾ ਕੀਤਾ, ਇਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੂਗੀ।
ਇਹ ਤੁਸੀਂ ਆਮ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਜਾਗਰੂਕ ਕਰੋ ਜੀ ਥੋੜਾ ਜਿਹਾ।
ਹਾਂਜੀ, ਮੈਂ ਜਿੱਥੇ ਮੇਰਾ ਹਲਕਾ ਉੱਥੇ ਵੀ, ਹੋਰ ਵੀ, ਬਾਕੀ ਤੁਸੀਂ ਪੱਤਰਕਾਰ ਭਰਾ ਸਾਰਿਆਂ ਨੇ ਤੁਸੀਂ ਇਹ ਖਬਰ ਲਾਈ ਤਾਂ ਸਾਰਿਆਂ ਨੂੰ ਇਹ ਜਾਗਰਤ ਹੋ ਜਾਣਾ ਤੇ ਬਹੁਤ ਤਗੜਾ, ਬਹੁਤ ਸੋਹਣਾ ਬਿਲਾਸਪੁਰ ਵਾਲਿਆਂ ਨੇ ਉਪਰਾਲਾ ਕੀਤਾ ਜੀ।
ਜਿਵੇਂ ਦੁਰਘਟਨਾਵਾਂ ਰਾਤ ਨੂੰ ਬਹੁਤ ਹੁੰਦੀਆਂ, ਇਹਦੇ ਨਾਲ ਫਰਕ ਪਊਗਾ ਜੀ?
ਹਾਂਜੀ ਸਰ, ਸਾਡੇ ਹਾਈਵੇ ਆ, ਹਾਈਵੇ ਤੋਂ ਲੋਕਲ ਲਿੰਕ ਜਾਂਦੇ ਆ। ਉੱਥੇ ਕੋਈ ਆਮ ਜਿਵੇਂ ਰੇਹੜੇ ਆ ਜੀ, ਉਹਨਾਂ ਦੇ ਤਾਂ ਬਿਲਕੁਲ ਨਹੀਂ ਹੁੰਦੇ, ਟਰਾਲੀਆਂ ਟਰੱਕਾਂ ਤੇ ਉਹਨਾਂ ਤੇ ਨਹੀਂ ਲੱਗੇ ਹੁੰਦੇ। ਇਹ ਲਾਉਣ ਨਾਲ ਤੇ ਬਹੁਤ ਜ਼ਿਆਦਾ ਕਿਸੇ ਇੱਕ ਬੰਦੇ ਦੀ ਵੀ ਜਾਨ ਬਚ ਗਈ ਤੇ ਕਿੱਡਾ ਵੱਡਾ ਉਹਨਾਂ ਨੇ ਪੁੰਨ ਖੱਟ ਲੈਣਾ ਜੀ।
ਹਾਂਜੀ, ਹਾਂ, ਇਹ ਹੈਗਾ ਜੀ।
ਬਹੁਤ ਵਧੀਆ ਗੱਲ ਹੈ।
ਹਾਂਜੀ ਮਾਸਟਰ ਜੀ, ਜਿਹੜਾ ਤੁਸੀਂ ਰਿਫਲੈਕਟਰ ਲਾਉਣ ਦਾ ਇੱਕ ਕਦਮ ਚੁੱਕਿਆ, ਕੀ ਕਹੋਗੇ ਇਹਦੇ ਬਾਰੇ ਜੀ?
ਅੱਜ ਦੇ ਤੇਜ਼ ਰਫ਼ਤਾਰ ਯੁੱਗ ਦੇ ਵਿੱਚ ਹਰੇਕ ਨੂੰ ਕਾਹਲੀ ਹੁੰਦੀ ਹੈ। ਕੋਈ ਮਤਲਬ ਤੇਜ਼ੀ ਨਾਲ ਜਾਂਦਾ, ਮੂਹਰੇ ਜਾਂਦੇ ਵਾਹਨਾਂ ਦਾ ਪਤਾ ਨਹੀਂ ਲੱਗਦਾ, ਕਿਉਂਕਿ ਕਈਆਂ ਦੇ ਲਾਈਟਾਂ ਨਹੀਂ ਹੁੰਦੀਆਂ, ਰਿਫਲੈਕਟਰ ਨਹੀਂ ਲੱਗੇ ਹੁੰਦੇ ਤੇ ਇਸ ਕਰਕੇ ਐਕਸੀਡੈਂਟ ਦਾ ਖਤਰਾ ਹੀ ਖਤਰਾ ਹੁੰਦਾ ਹੈ। ਤੇ ਅਸੀਂ ਇਹੀ ਸੋਚ ਕੇ ਇਹ ਉਪਰਾਲਾ ਕੀਤਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਰਾਮਬਾਗ ਕਮੇਟੀ ਨੇ ਸਾਂਝੇ ਤੌਰ ਤੇ, ਵੀ ਤਾਂ ਕਿ ਜਿਹੜੇ ਰਿਫਲੈਕਟਰ ਲਾਏ ਜਾਣ ਤਾਂ ਕਿ ਮੂਹਰੇ ਜਾਂਦੀ ਗੱਡੀ ਜਾਂ ਕੋਈ ਵੀ ਵਾਹਨ ਦਾ ਪਤਾ ਲੱਗ ਜੇ ਤੇ ਆਮ ਲੋਕਾਂ ਦੀ ਜਾਨ ਬਚ ਸਕੇ। ਇਸ ਸਮਾਗਮ ਦਾ, ਆਪਣੀ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਰਦਾਰ ਪ੍ਰੀਤਮ ਸਿੰਘ ਜੀ, ਚੌਂਕੀ ਇੰਚਾਰਜ, ਤੇ ਉਹਨਾਂ ਦੀ ਸਾਰੀ ਟੀਮ ਇਸ ਗੱਲ 'ਚ ਮਤਲਬ ਸਾਡਾ ਸਹਿਯੋਗ ਦੇ ਰਹੇ ਆ। ਬਹੁਤ ਧੰਨਵਾਦੀ ਹਾਂ ਅਸੀਂ ਉਹਨਾਂ ਦੇ ਤੇ ਅਸੀਂ ਉਹਨਾਂ ਨੂੰ ਇਹ ਅੱਗੇ ਹੋਰ ਵੀ ਅਪੀਲ ਕਰਦੇ ਹਾਂ ਵੀ ਜਿੱਥੇ ਵੀ ਲੋੜ ਪੈਂਦੀ ਹੈ, ਹੋਰ ਜਗ੍ਹਾ ਤੇ ਵੀ ਜਾ ਕੇ, ਨਾਕਿਆਂ ਤੇ ਵੀ ਭਾਵੇਂ ਸਾਨੂੰ ਕਰਨਾ ਪੈ ਜੇ, ਵੀ ਵੱਧ ਤੋਂ ਵੱਧ ਇਹ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਨਾਲ ਹੀ ਰਿਫਲੈਕਟਰ ਲਾ ਕੇ ਲੋਕਾਂ ਦੀ ਜਾਨ ਬਚਾਈ ਜਾ ਸਕੇ।
ਠੀਕ ਹੈ, ਧੰਨਵਾਦ।